ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਐਡਾ ਪਿਆਰਾ ਬਚਨ ਸੁਣਿਆ ਤੇ ਮੂਲੇ ਖੱਤਰੀ ਦੇ ਲੱਤ ਤੇ ਕਹਿੰਦੇ ਸੱਪ ਲੜਿਆ ਤੇ ਮੌਤ ਹੋ ਗਈ। ਬੜਾ ਪਿਆਰਾ ਨਾਮ ਹੈ ਮੂਲਾ ਖੱਤਰੀ। ਗੁਰੂ ਸਾਹਿਬ ਜੀ ਦੇ ਕੋਲੇ ਰਹਿੰਦਾ ਹੁੰਦਾ ਸੀ, ਬੜਾ ਪਿਆਰ ਮਹਾਰਾਜ ਕਰਦੇ ਹੁੰਦੇ ਸੀ। ਤੇ ਇੱਕ ਦਿਨ ਕਹਿੰਦਾ ਮੂਲਾ ਖੱਤਰੀ, ਮਹਾਰਾਜ ਮੇਰੇ ਕਿਤੇ ਗਰੀਬ ਦੇ ਘਰ ਦੇ ਵਿੱਚ ਆਇਓ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਸਾਡੇ ਨਾਲ ਇੱਕ ਗੱਲ ਦਾ ਵਾਅਦਾ ਕਰ ਵੀ ਆਵਾਂਗੇ ਜ਼ਰੂਰ, ਪਰ ਤੂੰ ਸਾਨੂੰ ਮਿਲਣਾ ਹੈ। ਕਹਿੰਦਾ ਮਹਾਰਾਜ ਜੀ ਮੈਂ ਜ਼ਰੂਰ ਮਿਲਾਂਗਾ, ਅੱਗੋਂ ਤੇ ਤੁਹਾਨੂੰ ਆਪ ਲੈ ਕੇ ਜਾਵਾਂਗਾ, ਸਤਿਕਾਰ ਨਾਲ ਤੁਹਾਡਾ ਚੰਗਾ ਸਤਿਕਾਰ ਕਰਾਂਗਾ, ਤੁਹਾਡੀ ਸੇਵਾ ਵੀ ਕਰਾਂਗਾ। ਮਰਦਾਨਾ ਕੋਲ ਹੈ। ਕਹਿੰਦੇ ਆਪਣੇ ਮਨ ਨੂੰ ਟਿਕਾ ਲੈ, ਪਹਿਲਾਂ ਮਨ ਸਮਝਾ ਵੀ ਪੱਕਾ ਸੇਵਾ ਕਰੇਗਾ, ਪੱਕਾ ਗੁਰੂ ਦੀ ਸੰਗਤ, ਗੁਰੂ ਦਾ ਸਤਿਕਾਰ ਕਰੇਗਾ? ਕਹਿੰਦਾ ਬਿਲਕੁਲ। ਮਹਾਰਾਜ ਕਹਿੰਦੇ ਅਸੀਂ ਫਿਰ ਹੁਣ ਨਹੀਂ ਆ ਸਕਦੇ, ਜਦੋਂ ਸਮਾਂ ਬਣਿਆ ਨਾ ਤੇਰੇ ਕੋਲੇ ਅਸੀਂ ਆਪ ਚੱਲ ਕੇ ਆਵਾਂਗੇ। ਕਹਿੰਦਾ ਠੀਕ ਹੈ ਮਹਾਰਾਜ। ਮੂਲਾ ਖੱਤਰੀ ਸੰਗ ਕਰਦਾ ਕਰਦਾ ਕਹਿੰਦੇ ਆਪਣੇ ਘਰ ਦੇ ਵਿੱਚ ਆ ਜਾਂਦਾ, ਘਰ ਦੇ ਵਿੱਚ ਬਹੁਤ ਸਮਾਂ ਰਹਿੰਦਾ। ਸੱਚੇ ਪਾਤਸ਼ਾਹ ਮਹਾਰਾਜ ਮਰਦਾਨੇ ਦੇ ਨਾਲ ਜਾਂਦੇ ਐ, ਟੁੱਟੀਆਂ ਆਤਮਾ ਨੂੰ ਵਾਹਿਗੁਰੂ ਨਾਲ ਜੋੜਦੇ ਐ। ਕੋਈ ਵੀ ਮਿਲਦਾ ਹੈ, ਗੁਰੂ ਨਾਨਕ ਪਾਤਸ਼ਾਹ ਉਹਨੂੰ ਆਪਣੇ ਨਾਲ ਮਿਲਾ ਕੇ ਰੱਬ ਦੀ ਇਬਾਦਤ ਕਰਦੇ ਆ, ਰੱਬ ਦੀ ਭਗਤੀ ਕਰਦੇ ਆ, ਭਜਨ ਬੰਦਗੀ ਸਿਮਰਨ ਵਿੱਚ ਭਿੱਜ ਕੇ ਅਕਾਲ ਪੁਰਖ ਨਾਲ ਜੁੜਦੇ ਆ ਤੇ ਸੰਗਤਾਂ ਨੂੰ ਜੋੜਦੇ ਵੀ ਆ। ਤੁਰਦੇ ਤੁਰਦੇ ਮਹਾਰਾਜ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਐਂ ਕਰ ਵੀ ਆਪਣਾ ਇੱਥੇ ਇੱਕ ਮਿੱਤਰ, ਇੱਕ ਆਪਣਾ ਸਾਥੀ, ਇੱਕ ਸਿੱਖ ਰਹਿੰਦਾ, ਆਪਾਂ ਮਿਲ ਚੱਲੀਏ। ਮਰਦਾਨਾ ਕਹਿੰਦਾ ਹੈ, ਮਹਾਰਾਜ ਜਿਵੇਂ ਆਪ ਜੀ ਦੀ ਮਰਜ਼ੀ, ਆਪ ਜੀ ਦਾ ਹੁਕਮ ਹੈ। ਮਰਦਾਨਾ ਮੂਲੇ ਖੱਤਰੀ ਦੇ ਦਰਵਾਜ਼ੇ ਦੇ ਬਾਹਰ ਜਾ ਕੇ ਖਲੋ ਗਿਆ। ਮੂਲਾ ਖੱਤਰੀ ਘਰੇ ਹੈ ਤੇ ਉਹਦੀ ਘਰ ਵਾਲੀ ਵੀ ਘਰੇ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲੈ ਮਰਦਾਨੇ ਐਂ ਕਰ, ਮੂਲੇ ਖੱਤਰੀ ਨੂੰ ਆਵਾਜ਼ ਮਾਰ। ਹੁਣ ਕਹਿੰਦੇ ਮੂਲਾ ਖੱਤਰੀ ਹੈ ਘਰ ਤੇ ਉਹ ਮਰਦਾਨਾ ਆਵਾਜ਼ ਮਾਰਦਾ ਵੀ ਤੁਹਾਨੂੰ ਗੁਰੂ ਪਾਤਸ਼ਾਹ ਮਿਲਣ ਵਾਸਤੇ ਆਏ ਆ ਤੇ ਤੁਸੀਂ ਆਓ ਤੇ ਆ ਕੇ ਮਿਲੋ। ਬੜੇ ਪਿਆਰ ਨਾਲ ਆਵਾਜ਼ ਮਾਰੀ। ਆਵਾਜ਼ ਵਿੱਚ ਖਿੱਚ ਵੀ ਸੀ, ਆਵਾਜ਼ ਵਿੱਚ ਪਿਆਰ ਵੀ ਸੀ, ਲਿਸ਼ਕੋਰ ਤੇ ਚਾਨਣਾ ਵੀ ਸੀ ਆਵਾਜ਼ ਵਿੱਚ, ਬੜਾ ਰਸ ਸੀ, ਬੜੀ ਕਸ਼ਿਸ਼। ਮੂਲੇ ਖੱਤਰੀ ਦੀ ਘਰ ਵਾਲੀ ਉਹਨੂੰ ਆਪਣੇ ਪਤੀ ਦੇਵ ਮੂਲੇ ਖੱਤਰੀ ਨੂੰ ਕਹਿੰਦੀ ਹੈ ਵੀ ਜਾਓ ਪਤੀ ਜੀ, ਤੁਸੀਂ ਜਾ ਕੇ ਉਹ ਸਾਹਮਣੇ ਕਮਰਾ ਹੈ, ਹਨੇਰਾ ਘੁੱਪ ਹੈ, ਉੱਥੇ ਗੀਰੇ ਲੱਗੇ, ਪਾਥੀਆਂ ਪਈਆਂ, ਟੁੱਟਿਆ ਭੱਜਾ ਜਿਹੜਾ ਬਾਲਣ ਪਿਆ ਹੋਇਆ, ਛੋਟੀਆਂ ਲੱਕੜਾਂ, ਵੱਡੀਆਂ ਲੱਕੜਾਂ। ਪਰ ਕੀ ਕਰੇ, ਮੌਤ ਉਡੀਕਦੀ ਪਈ ਸੀ। ਆਖੋ ਸਤਨਾਮ। ਮੌਤ ਚੱਲ ਕੇ ਨਹੀਂ ਜਾਂਦੀ, ਪਰ ਮੌਤ ਵਾਲੀ ਜਗ੍ਹਾ ਤੇ ਆਪ ਬੰਦਾ ਚੱਲ ਕੇ ਜਾਂਦਾ। ਜਿਵੇਂ ਦੁਨੀ ਚੰਦ ਦਾ ਮੁਕਾਬਲਾ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਹਾਥੀ ਨਾਲ ਕਰਾਉਣਾ ਸੀ, ਪਹਾੜੀ ਰਾਜਿਆਂ ਦੇ ਹਾਥੀ ਦੇ ਨਾਲ, ਪਰ ਉਹ ਰਾਤੇ ਰਾਤ ਕਹਿੰਦੇ ਕਿਲੇ ਤੋਂ ਟੱਪਿਆ, ਉਹਦੀ ਲੱਤ ਟੁੱਟੀ, ਘਰੇ ਮੰਜੇ ਤੇ ਗਿਆ ਤੇ ਸੱਪ ਲੜ ਕੇ ਮੌਤ ਹੋ ਗਈ। ਪਰ ਉਹਨੂੰ ਮੌਤ ਉਡੀਕਦੀ ਪਈ ਸੀ। ਮਹਾਰਾਜ ਕਹਿੰਦੇ, ਸਿੰਘੋ, ਉਹਦਾ ਕੋਈ ਕਸੂਰ ਨਹੀਂ, ਮੌਤ ਲੈ ਕੇ ਗਈ ਹੈ। ਮੌਤ ਚੱਲ ਕੇ ਨਹੀਂ ਜਾਂਦੀ, ਪਰ ਬੰਦਾ ਉੱਥੇ ਚੱਲ ਕੇ ਜਾਂਦਾ। ਮੌਤ ਬੁਲਾ ਲੈਂਦੀ ਬੰਦੇ ਨੂੰ, ਕਿਸੇ ਤਰੀਕੇ ਨਾਲ ਬੁਲਾਵੇ, ਕਿਸੇ ਬਹਾਨੇ ਨਾਲ ਬੁਲਾਵੇ। ਸੋ ਰਹੋ ਵਿਚਾਰ।
ਮੂਲਾ ਖੱਤਰੀ ਬਾਲਣ ਦੇ ਵਿੱਚ ਬੈਠਾ ਹੋਇਆ ਹੈ। ਘਰ ਵਾਲੀ ਕਹਿੰਦੀ ਹੈ ਵੀ ਮੂਲਾ ਖੱਤਰੀ ਘਰ ਵਿੱਚ ਹੈ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਕੋਲ ਖੜੇ ਸਨ। ਮਰਦਾਨੇ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਮਰਦਾਨੇ, ਮੂਲਾ ਖੱਤਰੀ ਘਰ ਹੈ ਨਹੀਂਗਾ। ਬਿਲਕੁਲ ਇਹਨਾਂ ਨੇ ਸੱਚੀ ਕਿਹਾ ਵੀ ਮੂਲਾ ਹੈ ਨਹੀਂ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਐਡਾ ਪਿਆਰਾ ਬਚਨ ਸੁਣਿਆ ਤੇ ਮੂਲੇ ਖੱਤਰੀ ਦੇ ਲੱਤ ਤੇ ਕਹਿੰਦੇ ਸੱਪ ਲੜਿਆ ਤੇ ਮੌਤ ਹੋ ਗਈ। ਕਹਿੰਦੇ ਬਾਹਰ ਆਏ, ਬਾਹਰ ਆ ਕੇ ਵੇਖਿਆ, ਨਾ ਕਹਿੰਦੇ ਕੋਈ ਉੱਥੇ ਭਾਈ ਮਰਦਾਨਾ ਖੜਾ ਸੀ ਤੇ ਨਾ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਕਿਉਂਕਿ ਸਤਿਗੁਰੂ ਬੁਲਾ ਕੇ ਇਹ ਬਚਨ ਕਰਕੇ ਮੁੜ ਕੇ ਚਲੇ ਗਏ ਸਨ। ਕਿੱਥੇ ਗਏ? ਪਿੰਡ ਦੀ ਜੂਹ ਤੋਂ ਬਾਹਰ ਜਾ ਕੇ ਡੇਰਾ ਲਾ ਕੇ ਬਹਿ ਗਏ। ਮੂਲੇ ਖੱਤਰੀ ਦੀ ਲਾਸ਼ ਮੰਜੇ ਤੇ ਪਾਈ ਹੈ, ਆਂਢੀ ਗਵਾਂਢੀ ਆਏ ਆ, ਬੱਚੇ ਆਏ ਆ, ਉਹਦੀ ਘਰ ਵਾਲੀ ਆਈ ਹੈ, ਰੋਂਦੇ ਆ, ਕੁਰਲਾਉਂਦੇ ਆ, ਭੁੱਬਾਂ ਮਾਰਦੇ ਆ, ਧਾਹਾਂ ਮਾਰਦੇ ਆ, ਸਾਡਾ ਪਿਤਾ ਜੀ ਮਿਲ ਜਾਣ, ਸਾਡਾ ਬਾਪੂ ਮਿਲ ਜਾਵੇ। ਘਰ ਵਾਲੀ ਕਹਿੰਦੀ, ਮੇਰਾ ਪਤੀ ਦੇਵ ਉੱਠ ਖਲੋਵੇ। ਗੁਰਮੁਖੋ, ਇੱਕ ਗੁਰੂ ਨਾਲ ਵਾਅਦਾ ਕੀਤਾ, ਗੁਰੂ ਘਰ ਖੁਦ ਆਪ ਮਿਲਣ ਆਇਆ, ਕਿਸੇ ਸਮੇਂ ਵਿੱਚ ਆਇਆ, ਪਰ ਉਹ ਝੂਠ ਬੋਲਿਆ ਗਿਆ, ਗੁਰੂ ਨੂੰ ਮਿਲਣ ਨਹੀਂ ਦਿੱਤਾ ਗਿਆ। ਕਹਿੰਦੇ ਫਿਰ ਜਦੋਂ ਲਾਸ਼ ਰੱਖੀ ਨਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ, ਮਹਾਰਾਜ ਨੂੰ ਕਹਿੰਦੇ, ਸਤਿਗੁਰੂ ਜੀ, ਬੜੀ ਭੁੱਲ ਹੋ ਗਈ ਹੈ, ਬੜੀ ਵੱਡੀ ਗਲਤੀ ਹੋ ਗਈ, ਸਾਨੂੰ ਮੁਆਫੀ ਦਿਓ। ਸਵੇਰ ਦਾ ਬੰਦਾ ਘਰੋਂ ਤੁਰੇ, ਸ਼ਾਮ ਨੂੰ ਘਰੇ ਆ ਜੇ, ਉਹਨੂੰ ਘਰ ਭੁੱਲਿਆ ਨਹੀਂ। ਕਹਿੰਦੇ ਅਸੀਂ ਫਿਰ ਵੀ ਚਲੋ ਆਪ ਜੀ ਦੇ ਕੋਲੇ ਆ ਗਏ ਹਾਂ। ਮਰਦਾਨਾ ਵੀ ਕਹਿੰਦਾ, ਸਤਿਗੁਰੂ ਜੀ, ਇਹ ਕਰੋ ਭਲਾ ਹੁਣ ਇਹ ਮੂਲੇ ਖੱਤਰੀ ਦਾ। ਮਹਾਰਾਜ ਕਹਿੰਦੇ, ਮਰਦਾਨਿਆ, ਇੱਕ ਵਾਰੀ ਤੀਰ ਚੱਲਣਾ ਸੀ, ਚੱਲ ਗਿਆ, ਹੁਣ ਦੁਬਾਰਾ ਤੀਰ ਵਾਪਸ ਨਹੀਂ ਆ ਸਕਦਾ। ਇੱਕ ਵਾਰੀ ਕਮਾਨ ਵਿੱਚੋਂ ਤੀਰ ਨਿਕਲਿਆ ਤੇ ਜ਼ਬਾਨ ਦੇ ਵਿੱਚੋਂ ਇੱਕ ਗੱਲ ਨਿਕਲੀ, ਰਸਨਾ ਤੋਂ, ਮੂੰਹ ਦੇ ਵਿੱਚੋਂ, ਇਹ ਮੁੜ ਕੇ ਜੇ ਦੁਨੀਆ ਤੋਂ ਬੰਦਾ ਤੁਰ ਜਾਵੇ, ਇਹ ਤਿੰਨੇ ਦੀਆਂ ਤਿੰਨੇ ਗੱਲਾਂ ਮੁੜ ਕੇ ਵਾਪਸ ਨਹੀਂ ਆਉਂਦੀਆਂ, ਜਿੰਨਾ ਮਰਜ਼ੀ ਬੰਦਾ ਯਤਨ ਕਰ ਲਵੇ। ਗੁਰਮੁਖੋ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਇਹਦਾ ਉਧਾਰ ਕਰਾਂਗੇ ਮਰਦਾਨਿਆਂ, ਪਰ ਇਹਦਾ ਉਧਾਰ ਹੁਣ ਨਹੀਂ ਕਰਨਾ, ਕਿਉਂਕਿ ਹੁਣ ਇਹ ਪਛਤਾ ਰਿਹਾ, ਇਹਦਾ ਪਰਿਵਾਰ ਵੀ ਪਛਤਾ ਰਿਹਾ ਹੈ। ਮਰਦਾਨਾ ਕਹਿਣ ਲੱਗਾ, ਬਾਬਾ ਜੀ, ਕਿੰਨਾ ਸਮਾਂ ਪਛਤਾਉਣਗੇ? ਮਹਾਰਾਜ ਕਹਿੰਦੇ, 10ਵੇਂ ਜਾਮੇ ਵਿੱਚ ਆ ਕੇ ਭਲਾ ਕਰਾਂਗੇ। ਮੂਲੇ ਨੂੰ ਉਦੋਂ ਜਿੰਦਾ ਨਹੀਂ ਕੀਤਾ, ਉਦੋਂ ਉਧਾਰ ਨਹੀਂ ਕੀਤਾ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਦੇਖ ਲਓ ਤੁਸੀਂ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਪਟਨਾ ਸਾਹਿਬ ਪ੍ਰਕਾਸ਼ ਹੁੰਦਾ ਹੈ, ਪੰਜਾਬ ਦੀ ਫੇਰੀ ਪਾਉਂਦੇ ਆ, 14 ਜੰਗਾਂ ਦੇ ਵਿੱਚ ਜਿੱਤ ਹਾਸਲ ਕਰਦੇ ਆ। ਮਹਾਰਾਜ ਸੱਚਖੰਡ ਸ੍ਰੀ ਅਬਚਲ ਨਗਰ ਨੰਦੇੜ ਹਜੂਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ। ਮਾਤਾ ਸਾਹਿਬ ਦੇਵਾਂ ਦੇ ਅਸਥਾਨ ਤੇ ਬੈਠ ਕੇ ਉਦੋਂ ਅੱਗੇ ਤੁਰਦੇ ਆ ਤੇ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ। 250-300 ਸਾਲ ਦੇ ਕਰੀਬ ਸਮਾਂ ਹੋ ਗਿਆ ਹੋਣਾ। ਇੰਨਾ ਸਮਾਂ ਟੇਢੀਆਂ ਮੇਢੀਆਂ ਵਿੰਗੀਆਂ ਜੂਨਾਂ ਦੇ ਵਿੱਚ ਮੂਲੇ ਖੱਤਰੀ ਦੀ ਆਤਮਾ ਭਟਕੀ ਹੈ, ਸਵਾਸ ਭਟਕੇ ਹੈ। ਮੂਲਾ ਖੱਤਰੀ ਭਟਕਿਆ ਆਪ, ਕਿਉਂਕਿ ਇੱਕ ਬੋਲ ਬੋਲਿਆ, ਐਸਾ ਝੂਠ ਬੋਲਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖੋ ਕਿੰਨਾ ਸਮਾਂ ਕਹਿੰਦੇ ਉਹ ਮੂਲਾ ਖੱਤਰੀ ਤੜਫਦਾ ਰਿਹਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਜੂਨਾਂ ਦੇ ਵਿੱਚ ਪਿਆ ਰਿਹਾ ਗੁਰਮੁਖੋ, ਕਿੱਥੋਂ ਕਿੱਥੋਂ ਸਰੀਰ ਕਿਵੇਂ ਬਦਲੇ ਐ।
ਦਸਵੇਂ ਪਾਤਸ਼ਾਹ ਸ਼ਿਕਾਰ ਖੇਡਣ ਵਾਸਤੇ ਜਾਂਦੇ ਸੀ, ਸਿੰਘ ਨਾਲ ਹੈ। ਕਹਿੰਦੇ ਮੂਲਾ ਖੱਤਰੀ ਇੱਕ ਖਰਗੋਸ਼, ਇੱਕ ਜਾਨਵਰ, ਸਾਡੇ ਮਾਲਵੇ ਵਾਲੇ ਲੋਕ ਬੋਲਦੇ ਸਿੱਜੜ ਵੀ ਇਹਨੂੰ। ਕੰਨ ਇਹਦੇ ਚੁੱਕੇ ਹੋਏ ਐ, ਛੋਟਾ ਜਿਹਾ ਜਾਨਵਰ ਹੁੰਦਾ ਹੈ, ਬੜਾ ਪਿਆਰਾ। ਮਹਾਰਾਜ ਨੇ ਜਦੋਂ ਇਹਨੂੰ ਜੰਗਲ ਵਿੱਚ ਲੁਕਦੇ ਲੁਕਦੇ ਨੂੰ ਤੇ ਇਹ ਬਾਹਰ ਆਇਆ, ਭੱਜਣ ਲੱਗਿਆ ਖਰਗੋਸ਼, ਇੱਕੋ ਦਮ ਕਮਾਨ ਤੇ ਤੀਰ ਨੂੰ ਚੜ੍ਹਾਇਆ ਤੇ ਤੀਰ ਨੂੰ ਬਿਲਕੁਲ ਉਸ ਦੀ ਵਧਰੀ ਨੂੰ, ਉਸ ਤਾਰ ਨੂੰ ਆਪਣੇ ਮਹਾਰਾਜ ਬਾਜਾਂ ਵਾਲੇ ਸਤਿਗੁਰਾਂ ਨੇ ਆਪਣੇ ਕੰਨ ਤੋਂ ਪਿੱਛੇ ਕੀਤਾ, ਪਿੱਛੋਂ ਕਰਕੇ ਤੀਰ ਨੂੰ ਛੱਡਿਆ। ਜਦੋਂ ਤੀਰ ਛੱਡਿਆ ਤੇ ਖਰਗੋਸ਼ ਦੇ ਢਿੱਡ ਵਿੱਚ ਵੱਜਿਆ, ਖਰਗੋਸ਼ ਤੜਫਦਾ ਤੜਫਦਾ ਮਰਿਆ। ਸਿੰਘ ਕਹਿਣ ਲੱਗੇ, ਮਹਾਰਾਜ, ਨਿੱਕੇ ਬੱਚੇ ਨੂੰ, ਨਿੱਕੇ ਜਾਨਵਰ ਨੂੰ ਕਿਉਂ ਮਾਰ ਦਿੱਤਾ ਹੈ? ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ, ਇਹ ਸਾਡਾ ਆਪਣਾ ਸੀ, ਇਹ ਪਹਿਲੇ ਜਾਮੇ ਵਿੱਚ ਇਹਨੇ ਸਾਡੇ ਨਾਲ ਵਾਅਦਾ ਕੀਤਾ, ਤੁਸੀਂ ਘਰ ਆਇਓ, ਮਿਲਿਓ। ਪਰ ਇਹ ਜਦੋਂ ਅਸੀਂ ਇਹਦੇ ਘਰ ਦੇ ਵਿੱਚ ਗਏ, ਇਹ ਮਿਲਿਆ ਨਹੀਂ। ਇਹਦੇ ਘਰ ਦੇ ਵਿੱਚ ਝੂਠ ਕੁਫਰ ਤੋਲਿਆ ਗਿਆ। ਸੱਚੇ ਗੁਰੂ ਨੂੰ ਝੂਠ ਬੋਲ ਕੇ ਕਹਿੰਦੇ ਇਹਨਾਂ ਨੇ ਤੋਰਿਆ। ਇਹ ਬਹੁਤ ਉਸੇ ਪਹਿਲੇ ਜਾਮੇ ਤੋਂ ਭਟਕਦਾ ਭਟਕਦਾ ਨੌ ਜਾਮੇ ਪੂਰੇ ਹੋ ਗਏ ਸਨ, ਅੱਜ 10ਵਾਂ ਜਾਮਾ ਹੈ। ਅਸੀਂ ਇਹਨੂੰ ਆਪਣਾ ਬਣਾ ਕੇ ਇਹਦਾ ਉਧਾਰ ਕੀਤਾ, ਇਹਦੀ ਮੁਕਤੀ ਕੀਤੀ ਹੈ। ਇਹ ਤਾਂ ਕਰਕੇ ਅਸੀਂ ਇਹਨੂੰ ਤੀਰ ਦੇ ਨਾਲ ਮੁਕਤ ਕੀਤਾ, ਇਹਨੂੰ ਮਾਰਿਆ। ਮੂਲੇ ਖੱਤਰੀ ਦਾ ਫੇਰ ਉੱਥੇ ਉਧਾਰ ਹੋਇਆ ਸੀ, ਭਲਾ ਹੋਇਆ ਸੀ, ਫੇਰ ਜੂਨਾਂ ਤੋਂ ਮੁਕਤ ਹੋਇਆ ਸੀ। ਅੱਜ ਵੀ ਉੱਥੇ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਬਣਿਆ ਹੋਇਆ ਹੈ, ਤਸਦੀਕ ਕਰ ਸਕਦੇ ਹੋ। ਗੁਰਮੁਖੋ, ਗੁਰੂ ਨਾਲ ਵਾਅਦਾ ਨਹੀਂ ਕਰੀਦਾ, ਗੁਰੂ ਨਾਲ ਦਾਅਵਾ ਨਹੀਂ ਕਰੀਦਾ। ਜੇ ਵਾਅਦਾ ਵੀ ਕਰੋ, ਜੇ ਦਾਅਵਾ ਵੀ ਕਰੋ ਤੇ ਜ਼ਰੂਰ ਗੁਰੂ ਜੀ ਨੂੰ ਆਪਣੇ ਘਰ ਵਿੱਚ ਲੈ ਕੇ ਆਇਆ ਕਰੋ, ਗੁਰੂ ਜੀ ਨੂੰ ਮਿਲਿਆ ਕਰੋ। ਨਹੀਂ ਤਾਂ ਐਸਾ ਨਾ ਹੋਵੇ ਜਿਵੇਂ ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਤੇ ਮਿਹਰਾਂ ਕਰਨ।